ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਮਨੋਜ ਚੱਕੀਵਾਲ ਤੇ ਤੁਸੀਂ ਦੇਖ ਰਹੇ ਹੋ DainikSavera ਟੀਵੀ। ਇਸ ਟਾਈਮ bathinda ਦੇ ਪਰਸਰਾਮ ਨਗਰ ਚੌਂਕ 'ਚ ਮੌਜੂਦ ਹਾਂ, ਜਿੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਦੇ ਹੱਕ 'ਚ ਅੱਜ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਦਿੱਲੀ ਦੇ ਮੁੱਖ ਮੰਤਰੀ arvindkejriwal ਵੱਲੋਂ ਇੱਕ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ। ਸਾਡੇ ਨਾਲ ਗੱਲਬਾਤ ਕਰਨ ਲਈ ਆਮ ਆਦਮੀ ਪਾਰਟੀ ਦੇ bathinda ਸ਼ਹਿਰੀ ਦੇ ਐਮਐਲਏ ਜਗਰੂਪ ਸਿੰਘ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਗਿੱਲ ਸਾਹਿਬ, ਜੇ ਗੱਲ ਕਰੀਏ bathinda 'ਚ ਕਾਫੀ ਫੋਕਸ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ, ਖਾਸ ਕਰਕੇ ਪਹਿਲਾਂ ਸੀਐਮ ਭਗਵੰਤ ਸਿੰਘ ਮਾਨ ਕਾਫੀ ਰੋਡ ਸ਼ੋਅ ਕਰਕੇ ਗਏ ਆ, ਰੈਲੀਆਂ ਕਰਕੇ ਗਏ ਆ। ਅੱਜ arvindkejriwal ਜਿਹੜੇ ਸੁਪਰੀਮੋ ਹੈ ਤੁਹਾਡੇ, ਉਹ ਵੀ ਰੋਡ ਸ਼ੋਅ ਕਰਨ ਜਾ ਰਹੇ ਆ। ਬਠਿੰਡੇ 'ਚ ਕਾਫੀ ਫੋਕਸ ਕਰ ਰਹੀ ਹੈ ਆਮ ਆਦਮੀ ਪਾਰਟੀ, ਕੀ ਕਹਿਣਾ ਚਾਹੋਗੇ?
ਆਮ ਆਦਮੀ ਪਾਰਟੀ ਇਕੱਲੇ ਬਠਿੰਡੇ ਨਹੀਂ, ਤੇਰਾਂ ਦੀਆਂ ਤੇਰਾਂ ਸੀਟਾਂ ਤੇ ਫੋਕਸ ਕਰ ਰਹੀ ਹੈ। ਸਾਡੇ ਜਿੰਨੇ ਵੀ ਸੀਨੀਅਰ ਲੀਡਰ ਹੈ, ਭਾਵੇਂ ਭਗਵੰਤ ਸਿੰਘ ਮਾਨ ਜੀ ਨੇ ਸਾਡੇ ਮੁੱਖ ਮੰਤਰੀ, ਭਾਵੇਂ arvindkejriwal ਜੀ ਨੇ, ਭਾਵੇਂ ਸਾਡੇ ਜਿਹੜੇ ਸੈਕਟਰੀ ਨੇ ਸੰਦੀਪ ਪਾਠਕ ਜੀ, ਹਰ ਜਗ੍ਹਾ ਜਾ ਰਹੇ ਹੈ। ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਣ ਦਾ ਤਹੱਈਆ ਕੀਤਾ ਹੋਇਆ, ਲੋਕ ਸਾਡੇ ਨਾਲ ਨੇ। ਖਾਸ ਤੌਰ ਉੱਤੇ ਸਾਡੇ ਕੈਂਡੀਡੇਟ ਜਿਹੜੇ ਨੇ ਉਹ ਬਹੁਤ ਵਧੀਆ ਇਮੇਜ ਦੇ ਨੇ। ਮੈਂ ਤੁਹਾਨੂੰ ਗੱਲ ਕਰ ਰਿਹਾ ਸੀ ਕਿ ਅਸੀਂ ਜਿਹੜੇ ਪਿੰਡਾਂ ਦੀਆਂ ਸੱਥਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਚੌਪਾਲਾਂ, ਪੰਚਾਇਤਾਂ 'ਚ ਗੱਲਾਂ ਕਰਦੇ ਹਾਂ ਕਿ ਭ੍ਰਿਸ਼ਟ ਹੋ ਰਿਹਾ ਜਿਹੜਾ ਢਾਂਚਾ ਹੈ, ਭਾਵੇਂ ਅਸੈਂਬਲੀਆਂ ਨੇ ਭਾਵੇਂ ਪਾਰਲੀਮੈਂਟ ਹੈ। ਮੇਰਾ ਉਹਨਾਂ ਨੂੰ ਸਿੱਧਾ ਸਵਾਲ ਹੈ ਵੀ ਇਹਨਾਂ ਭ੍ਰਿਸ਼ਟ ਆਗੂਆਂ ਨੂੰ ਭੇਜਣ ਵਾਲਾ ਕੌਣ ਹੈ? ਉਹ ਸਾਰੀ ਜਨਤਾ ਉਸਦੀ ਉਹਦੀ ਜ਼ਿੰਮੇਵਾਰੀ ਹੈ, ਮੈਂ ਵੀ ਉਹਦੇ ਵਿੱਚ ਸ਼ਾਮਲ ਹਾਂ। ਅਸੀਂ ਚਾਹੁੰਦੇ ਹਾਂ ਕਿ ਜੇ ਰਾਜਨੀਤੀ ਨੂੰ ਤੁਸੀਂ ਸਵੱਛ ਔਰ ਇਮਾਨਦਾਰੀ ਦੀ ਲਿਆਉਣਾ ਤਾਂ ਸਵੱਛ ਕਰੈਕਟਰ ਦੇ ਬੰਦੇ, ਇਮਾਨਦਾਰ ਬੰਦੇ ਨੂੰ ਭੇਜਣਾ ਪਊਗਾ ਤੇ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਤੋਂ ਵਧੀਆ ਬਦਲ ਕੋਈ ਨਹੀਂ bathinda ਪਾਰਲੀਮੈਂਟ ਦੇ ਲੋਕਾਂ ਦੇ ਲਈ। ਮੈਂ ਬੇਨਤੀ ਕਰਦਾ ਕਿ ਇੱਕ ਇੱਕ ਵੋਟ ਉਹਨਾਂ ਦੇ ਹੱਕ 'ਚ ਪਾਉਣ, ਤਾਂ ਕਿ ਜਿਹੜੇ ਪੈਸੇ ਦੇ ਨਾਲ ਲੋਕ ਜਿੱਤਦੇ ਰਹੇ ਆ ਜਾਂ ਜਿੱਤਣਾ ਚਾਹੁੰਦੇ ਆ, ਦੋ ਹਜ਼ਾਰ ਬਾਈ 'ਚ ਲੋਕਾਂ ਨੇ, punjab ਦੇ ਲੋਕਾਂ ਨੇ ਉਹਨਾਂ ਨੂੰ ਸਬਕ ਸਿਖਾਇਆ। ਉਹਨਾਂ ਨੇ ਪੈਸਾ ਵੀ ਵੰਡਿਆ, ਲੋਕਾਂ ਨੇ ਪੈਸਾ ਵੀ ਲਿਆ ਔਰ ਉਸ ਤੋਂ ਬਾਅਦ ਵੋਟ ਇਮਾਨਦਾਰ ਬੰਦਿਆਂ ਨੂੰ ਪਾਈ ਔਰ ਬਾਨਵੇਂ ਸੀਟਾਂ ਦੇ ਕੇ ਸਰਕਾਰ ਬਣਾਈ। ਅਗਰ ਦੋ ਵਾਰ punjab ਦੇ ਲੋਕ ਇੱਧਰ ਆ ਦੇਣ, ਇਹਨਾਂ ਦੇ ਪੈਸੇ ਦੇਣ ਤੋਂ ਬਾਅਦ ਵੀ ਜੇ ਜਿੱਤ ਨਾ ਸਕਣ, ਜਾਂ ਤਾਂ ਇਹ ਆਪਦੀ ਰਾਜਨੀਤੀ ਛੱਡ ਦੇਣਗੇ ਜਾਂ ਇਮਾਨਦਾਰੀ ਦੀ ਰਾਜਨੀਤੀ ਕਰਨ ਲੱਗ ਜਾਣਗੇ। ਮੈਂ ਅਪੀਲ ਕਰਦਾ ਕਿ ਇਸ ਵਾਰ ਫਿਰ ਦੋ ਹਜ਼ਾਰ ਬਾਈ ਦਾ ਫਾਰਮੂਲਾ ਕਹਿਣਾ ਹੁੰਦਾ ਮੈਂ, ਉਧਰ ਹੋਣ, ਇਹਨਾਂ ਲੋਕਾਂ ਤੋਂ ਲੁੱਟਿਆ ਹੋਇਆ ਪੈਸਾ ਵੀ ਲੈਣ ਔਰ ਜਿਹੜਾ ਇਮਾਨਦਾਰ ਲੋਕਾਂ ਨੂੰ ਗੁਰਮੀਤ ਸਿੰਘ ਖੁੱਡੀਆਂ ਵਰਗਿਆਂ ਨੂੰ ਪਾਰਲੀਮੈਂਟ ਵਿੱਚ ਚੁਣ ਕੇ ਭੇਜਣ।
ਗਿੱਲ ਸਾਹਿਬ, ਤੁਸੀਂ ਗੱਲ ਕੀਤੀ ਹੈ ਦੋ ਹਜ਼ਾਰ ਬਾਈ ਦੀ, ਜਿਹੜੀ ਆਮ ਆਦਮੀ ਪਾਰਟੀ ਦੀ ਹਵਾ ਚੱਲੀ ਸੀ ਦੋ ਹਜ਼ਾਰ ਬਾਈ ਵਿਧਾਨ ਸਭਾ 'ਚ, ਕੀ ਉਹ ਦੋ ਹਜ਼ਾਰ ਚੌਵੀ 'ਚ ਨਜ਼ਰ ਆਏਗੀ?
ਬਿਲਕੁਲ ਆ ਰਹੀ ਹੈ, ਸਾਨੂੰ ਤਾਂ ਆਏਗੀ ਨਹੀਂ, ਆ ਰਹੀ ਹੈ। ਤੁਸੀਂ ਦੇਖਦੇ ਹੋ ਬਠਿੰਡੇ ਪਾਰਲੀਮੈਂਟ ਜਾ ਕੇ ਦੇਖੋ, ਤੁਸੀਂ ਪੱਤਰਕਾਰ ਹੋ, ਬੜਾ ਵੱਡਾ ਵਾਰ ਹੈ, ਲੋਕ ਸਾਡੇ ਨਾਲ ਨੇ, ਸਾਡੇ ਕੈਂਡੀਡੇਟ ਨੂੰ ਪਸੰਦ ਕਰਦੇ ਆ, ਸਾਡੇ ਜਿਹੜੀਆਂ ਪਾਰਟੀ ਦੀਆਂ ਨੀਤੀਆਂ ਪਸੰਦ ਕਰਦੇ ਆ। ਉਹਨਾਂ ਨੂੰ ਪਤਾ ਹੈ ਕਿ ਅੱਠ ਸੌ ਪੈਂਹਠ ਤੋਂ ਉੱਪਰ ਜਿਹੜੇ ਮੁਹੱਲਾ ਕਲੀਨਿਕ ਬਣ ਗਏ, ਸਕੂਲ ਆਫ ਐਮੀਨੈਂਸ ਬਣ ਗਏ ਇੱਕ ਸੌ ਅਠਾਰਾਂ, ਔਰ ਸਟੇਟ ਦੇ ਵਿੱਚ ਵੱਡੇ ਪ੍ਰੋਜੈਕਟ, ਟਾਟਾ ਦਾ ਪ੍ਰੋਜੈਕਟ ਆਇਆ ਛੱਬੀ ਸੌ ਕਰੋੜ ਰੁਪਏ ਦਾ, ਜਿੱਥੇ ਇੰਪਲੋਇਮੈਂਟ ਵੀ ਮਿਲੀ ਹੈ। ਔਰ ਪਹਿਲੀ ਵਾਰੀ ਹੈ ਕਿਸੇ ਸਰਕਾਰ ਨੇ ਨਹੀਂ ਕਾਰਪੋਰੇਟ ਘਰਾਣੇ, ਮੋਦੀ ਦਾ ਕਾਰਪੋਰੇਟ ਘਰਾਣਿਆਂ ਨੂੰ ਬੀ ਐਸ ਐਨ ਐਲ ਵੇਚਤੀ, ਸਾਡੇ ਹਵਾਈ ਅੱਡੇ ਵੇਚਤੇ, ਸਾਡੀਆਂ ਬੰਦਰਗਾਹਾਂ ਵੇਚਤੀਆਂ। ਭਗਵੰਤ ਸਿੰਘ ਮਾਨ ਦੀ ਸਰਕਾਰ ਹੈ ਜਿਹਨੇ ਦਸ ਸੌ ਅੱਸੀ ਕਰੋੜ ਰੁਪਏ ਦੇ ਵਿੱਚ ਕਾਰਪੋਰੇਟ ਘਰਾਣਿਆਂ ਦਾ ਥਰਮਲ ਪਲਾਂਟ ਮੁੱਲ ਖਰੀਦਿਆ। ਪਿਛਲੀਆਂ ਸਰਕਾਰਾਂ ਨੇ ਸਾਡਾ ਜਿਹੜਾ ਆਹ ਥਰਮਲ ਪਲਾਂਟ ਹੈ, ਇਹਨੂੰ ਬੰਦ ਕੀਤਾ।
ਗਿੱਲ ਸਾਹਿਬ, ਜੇ ਵਿਰੋਧੀਆਂ ਦੀ ਗੱਲ ਕਰੀਏ, ਵਿਰੋਧੀ ਇਲਜ਼ਾਮ ਲਾਉਂਦੇ ਰਹੇ ਆ ਤੁਹਾਡੇ ਤੇ, ਦੋ ਸਾਲ ਹੋ ਗਏ ਤੁਹਾਡੀ ਸਰਕਾਰ ਤੋਪੇ ਨੂੰ, ਬੀਬੀਆਂ ਨੂੰ ਜਿਹੜਾ ਹਜ਼ਾਰ ਰੁਪਏ ਦੀ ਗਾਰੰਟੀ ਦਿੱਤੀ ਸੀ ਦੋ ਹਜ਼ਾਰ ਬਾਈ ਚ ਤੁਸੀਂ, ਹਜੇ ਤੱਕ ਉਹ ਪੂਰੀ ਕਰਨ ਚ ਨਾਕਾਮ ਰਹੀ ਹੈ ਮਾਨ ਸਰਕਾਰ, ਕੀ ਕਹਿਣਾ ਚਾਹੋਗੇ?
ਅਸੀਂ ਬਿਲਕੁਲ ਉਸ ਗਰੰਟੀ ਦੇ ਉੱਤੇ ਕਾਇਮ ਹੈ। ਮਾਨ ਸਾਹਿਬ ਹਰ ਜਗ੍ਹਾ ਕਹਿੰਦੇ ਰਹੇ ਅਸੀਂ ਉਹ ਦੇਵਾਂਗੇ। ਜਿਹੜਾ ਪੈਸਾ ਅੱਜ ਪਚਾਸੀ ਸੌ ਕਰੋੜ ਰੁਪਇਆ ਕੇਂਦਰ ਸਰਕਾਰ ਇਸੇ ਕਰਕੇ ਰੋਕੀ ਬੈਠੀ ਹੈ ਕਿ ਜਿਹੜੀਆਂ ਸਹੂਲਤਾਂ ਇਹਨਾਂ ਨੇ ਦੇਣੀਆਂ ਉਹ ਦੇ ਨਾ ਸਕਣ। ਅਸੀਂ ਲੜਾਂਗੇ। ਸਾਡਾ ਪਚਾਸੀ ਸੌ ਕਰੋੜ ਰੁਪਇਆ ਲੈਣ ਵਾਸਤੇ ਸੁਪਰੀਮ ਕੋਰਟ ਦੇ ਵਿੱਚ ਜਾ ਰਹੇ ਨੇ ਔਰ ਜਦੋਂ ਪੈਸਾ ਆ ਜਾਏਗਾ, ਬੀਬੀਆਂ ਨੂੰ ਉਹ ਵੀ ਦਿੱਤਾ ਜਾਏਗਾ। ਭਗਵੰਤ ਸਿੰਘ ਮਾਨ ਆਪਣੀ ਜ਼ੁਬਾਨ ਦੇ ਉੱਤੇ ਪੱਕੇ ਨੇ। ਸਾਡੀ ਪਾਰਟੀ ਹਰ ਵਾਅਦਾ ਪੂਰਾ ਕਰੇਗੀ।
ਗਿੱਲ ਸਾਹਿਬ ਨੇ ਐਮਐਲਏ ਹੁੰਦੇ ਹੋਏ ਦੋ ਸਾਲ ਹੋ ਗਏ, ਦੋ ਸਾਲ ਤੋਂ ਉੱਪਰ ਹੋ ਗਏ, bathinda ਦੇ ਜਿਹੜੇ ਮੇਨ ਮੁੱਦੇ ਸੀ ਕਿੰਨੇ ਕੁ ਹੱਲ ਕਰਾਉਣ ਚ ਕਾਮਯਾਬ ਹੋਏ ਆ?
ਸਾਢੇ ਦੋ ਸੌ ਕਰੋੜ ਤੋਂ ਵੱਧ ਦੇ ਕੰਮ ਅੱਜ ਬਠਿੰਡੇ ਸ਼ਹਿਰ ਚੱਲ ਰਹੇ ਆ। ਦੋ ਰਿੰਗ ਰੋਡਾਂ ਜਿਹੜੀਆਂ, ਇੱਕ ਇਹ ਰਿੰਗ ਰੋਡ ਸਤਾਨਵੇਂ ਕਰੋੜ ਗਿਆਰਾਂ ਲੱਖ ਦੀ ਤੇ ਪੁਲ ਹੈ ਜਿਹੜਾ ਕੰਪਲੀਟ ਹੋਣ ਦੇ ਕੰਢੇ ਹੈ। ਰਿੰਗ ਰੋਡ ਟੂ ਬਾਰਾਂ ਕਰੋੜ ਗਿਆਰਾਂ ਲੱਖ ਦੀ ਲਾਗਤ ਦੇ ਨਾਲ ਕੋਡ ਲੱਗਣ ਤੋਂ ਪੰਦਰਾਂ ਦਿਨ ਪਹਿਲਾਂ ਰੀਕਨਸਟਰਕਸ਼ਨ ਜਿਹੜੀ ਹੈ ਉਹਦਾ ਮੈਂ ਨਿਉ ਪੱਥਰ ਰੱਖ ਕੇ ਆਇਆ, ਜਿਹੜਾ ਬੜੀ ਤੇਜ਼ੀ ਨਾਲ ਕੰਮ ਚੱਲੀ ਜਾਂਦਾ ਹੈ। ਅੱਠ ਮੁਹੱਲਾ ਕਲੀਨਿਕ ਚਾਲੂ ਹੋ ਚੁੱਕੇ ਨੇ। ਉੱਨੀ ਸੌ ਉਣਹੱਤਰ ਤੋਂ ਬਾਅਦ ਬਠਿੰਡੇ ਦੇ ਵਿੱਚ ਕੋਈ ਹਸਪਤਾਲ ਨਹੀਂ ਆਇਆ। ਪੰਜਾਹ ਬੈੱਡ ਦਾ ਹਸਪਤਾਲ ਸਿਵਲ ਹਸਪਤਾਲ ਦੇ ਵਿੱਚ ਕ੍ਰਿਟੀਕਲ ਕੇਅਰ ਸੈਂਟਰ ਬਣ ਰਿਹਾ। ਇੱਕ ਸਾਲ 'ਚ ਤਿਆਰ ਕਰਕੇ ਸਤਾਰਾਂ ਕਰੋੜ ਇੱਕੀ ਲੱਖ ਦੀ ਲਾਗਤ ਦੇ ਨਾਲ ਅਸੀਂ ਸਪੁਰਦ ਕਰ ਦੇਣਾ ਬਠਿੰਡੇ ਦੇ ਲੋਕਾਂ ਨੂੰ। ਦੋ ਮਸ਼ੀਨਾਂ ਸੀਗੀਆਂ ਡਾਇਲਸਿਸ ਦੀਆਂ ਜਦੋਂ ਮੈਂ ਇੱਥੇ ਆਇਆ, ਦਸ ਮਸ਼ੀਨਾਂ ਡਾਇਲਸਿਸ ਵਾਸਤੇ, ਨਾਲ ਸਟਾਫ ਨਵਾਂ ਭਰਤੀ ਕਰਕੇ ਇੱਕ ਪੈਸਾ ਨਹੀਂ ਲਿਆ ਜਾਂਦਾ, ਮੁਫਤ ਇਲਾਜ ਕੀਤਾ ਜਾਂਦਾ। ਕੰਨਾਂ ਦੀਆਂ ਮਸ਼ੀਨਾਂ, ਅੱਖਾਂ ਦੀਆਂ ਐਨਕਾਂ, ਨਕਲੀ ਅੰਗ, ਅੱਸੀ ਪਰਸੈਂਟ ਤੋਂ ਵੱਧ ਅਪੰਗ ਵਿਅਕਤੀਆਂ ਨੂੰ ਜਿਹੜੀ ਇਲੈਕਟ੍ਰੋਨਿਕ ਟਰਾਈਸਾਈਕਲ ਹੈ ਫ੍ਰੀ ਦਿੱਤੇ ਜਾਂਦੇ ਨੇ। ਇੱਥੇ ਪਾਣੀ ਦਾ ਜਿਹੜਾ ਸਭ ਤੋਂ ਵੱਡਾ ਮਸਲਾ ਹੈ ਪੀਣ ਵਾਲੇ ਦਾ, ਅੱਜ ਤਾਈਂ ਕਿਸੇ ਨੇ ਦੋ ਹਜ਼ਾਰ ਦਸ ਤੋਂ ਲੈ ਕੇ ਚੌਵੀ ਆ ਗਿਆ, ਚੌਦਾਂ ਸਾਲਾਂ 'ਚ ਇੱਕ ਗੈਲਨ ਵੀ ਆਗੂਮੈਂਟੇਸ਼ਨ ਨਹੀਂ ਕੀਤੀ। ਬਿਆਲੀ ਕਰੋੜ ਸੱਤਰ ਲੱਖ ਦਾ ਪ੍ਰੋਜੈਕਟ ਝੀਲ ਨੰਬਰ ਇੱਕ ਨੂੰ ਲੈ ਕੇ ਬਠਿੰਡੇ ਸ਼ਹਿਰ ਨੂੰ ਸਮਰਪਿਤ ਕਰ ਦਿੱਤਾ ਜਾਊਗਾ। ਔਰ ਜਿਹੜਾ ਸਾਡਾ ਆਹ ਇਲਾਕਾ ਜਿੱਥੇ ਅਸੀਂ ਖੜ੍ਹੇ ਹਾਂ ਪਾਣੀ ਨਾਲ ਭਰਦਾ ਹੈ, ਉੱਨੀ ਸੌ ਅਠੱਤਰ ਤੋਂ ਸੀਵਰ ਪੈ ਰਿਹਾ, ਕਿਸੇ ਨੇ ਦੋ ਕਨਾਲਾਂ ਜਗ੍ਹਾ ਨਹੀਂ ਲਈ ਵੀ ਡਿਸਪੋਜ਼ਲ ਕਿੱਥੇ ਹੋਵੇ। ਅਸੀਂ ਡਿਸਪੋਜ਼ਲ ਇਲੀਗਲ ਸਿੱਟ ਰਹੇ ਹਾਂ ਥਰਮਲ ਦੀ ਜ਼ਮੀਨ। ਮੈਂ ਵੀਹ ਕਿੱਲੇ ਜ਼ਮੀਨ ਮੁੱਲ ਲੈਣ ਦਾ ਪ੍ਰਪੋਜ਼ਲ ਭਿਜਵਾ ਚੁੱਕਿਆ। ਆਉਣ ਵਾਲੇ ਸਮੇਂ 'ਚ ਇਸ ਇਲਾਕੇ ਨੂੰ ਨਵਾਂ ਐਸਟੀਪੀ ਇਲਾਕੇ ਡਿਸਪੋਜ਼ਲ ਮਿਲੇਗੀ, ਜਿਹਦੇ ਨਾਲ ਲੋਕ ਰਾਹਤ ਮਹਿਸੂਸ। ਪਸ਼ੂਆਂ ਦਾ, ਅਵਾਰਾ ਪਸ਼ੂਆਂ ਦਾ ਜਿਹੜਾ ਮਸਲਾ ਹੈ ਸਾਰੇ ਪੰਜਾਬ 'ਚ ਹੈ, ਅਸੀਂ ਮਸਲੇ ਨੂੰ ਬੜੀ ਗੰਭੀਰਤਾ ਨਾਲ ਲਿਆ।
ਦੋ ਸ਼ਹਿਰ, ਨੰਬਰ ਇੱਕ bathinda, ਨੰਬਰ ਦੋ ਪਟਿਆਲਾ ਚੁਣੇ ਗਏ, ਜਿੱਥੇ ਅਵਾਰਾ ਪਸ਼ੂਆਂ ਤੋਂ ਮੁਕਤੀ ਦਵਾਈ ਜਾ ਰਹੀ ਹੈ, ਜਿਹਦੇ ਲਈ ਪਿੰਡ ਝੁੰਬੇ ਸੱਤ ਪੰਜ ਕਰੋੜ ਨੱਬੇ ਲੱਖ ਦੀ ਲਾਗਤ ਨਾਲ ਗੁਰਮੀਤ ਸਿੰਘ ਖੁੱਡੀਆਂ ਤੋਂ ਮੈਂ ਉਦਘਾਟਨ ਕਰਾਇਆ ਇੱਕ ਸ਼ੈੱਡ ਦਾ, ਤਿੰਨ ਸ਼ੈੱਡ ਹੋਰ ਬਣ ਰਹੇ ਹੈ। ਆਉਣ ਵਾਲੇ ਸਮੇਂ 'ਚ ਅਸੀਂ ਅਵਾਰਾ ਪਸ਼ੂਆਂ ਦੀ ਸਮੱਸਿਆ ਨੂੰ ਦੇਵਾਂਗੇ। ਸਾਡੀ ਸਰਕਾਰ ਨੇ ਐਸ ਐਸ ਐਫ ਸੜਕ ਸੁਰੱਖਿਆ ਫੋਰਸ ਪਹਿਲੀ ਵਾਰੀ ਹੈ ਜਦੋਂ ਸਤੱਤਰ ਸਾਲ 'ਚ ਹੋਈ ਹੈ, ਔਰ ਸਤਾਰਾਂ ਮੌਤਾਂ ਹਰ ਮਹੀਨੇ ਹੁੰਦੀਆਂ ਸੀ ਐਕਸੀਡੈਂਟਾਂ ਦੇ ਨਾਲ। ਅੱਜ ਜ- ਉਹ ਜਨਵਰੀ ਛੱਬੀ ਜਨਵਰੀ ਨੂੰ ਸ਼ੁਰੂ ਕੀਤੀ ਸੀ, ਸਿਰਫ ਤਿੰਨ ਮੌਤਾਂ ਹੋਈਆਂ ਮਾਰਚ ਤੱਕ, ਔਰ ਦੋ ਸੌ ਤਿਹੱਤਰ ਬੰਦਿਆਂ ਨੂੰ ਉੱਥੋਂ ਚੱਕ ਕੇ ਇਲਾਜ ਕਰਾ ਕੇ ਉਹਨਾਂ ਦੀ ਜਾਨ ਬਚ ਗਈ, ਇੱਕ ਸੌ ਸਤਾਈ ਬੰਦਿਆਂ ਨੂੰ ਫਸਟ ਏਡ ਦੇ ਕੇ ਘਰੇ ਛੱਡਿਆ।
ਗਿੱਲ ਸਾਹਿਬ, ਜੇ ਗੱਲ ਕਰੀਏ ਅੱਜ ਦਿੱਲੀ ਦੇ ਮੁੱਖ ਮੰਤਰੀ ਅਤੇ ਆਪ ਸੁਪਰੀਮੋ ਰੋਡ ਸ਼ੋਅ ਕੱਢਣ ਜਾ ਰਿਹਾ, ਪਰਸਰਾਮ ਨਗਰ ਚੌਂਕ bathinda ਤੋਂ ਸ਼ੁਰੂ ਹੋਣਾ ਹੈ, ਕਿੰਨੇ ਕੁ ਇਕੱਠ ਹੋਣ ਦੀ ਉਮੀਦ ਲੱਗਦੀ ਹੈ ਤੁਹਾਨੂੰ?
ਦੇਖੋ, ਇਕੱਠ ਲੋਕ ਆਪ ਮੁਹਾਰੇ ਆ ਰਹੇ ਆ, ਕੋਈ ਇਕੱਠ ਅਸੀਂ ਇਸ ਕਰਕੇ ਕੋਈ ਪਰਪਸ ਨਹੀਂ ਕਰ ਰਹੇ, ਆਪ ਮੁਹਾਰੇ ਆ। ਕਿੰਨੇ ਲੋਕ ਆਉਣਗੇ ਤੁਹਾਡਾ ਕੈਮਰਾ ਤੁਹਾਨੂੰ ਦੱਸੇਗਾ, ਲੋਕ ਦੇਖਣਗੇ, ਤੁਸੀਂ ਅੱਗੇ ਦੱਸੋ।
ਅੱਛਾ, ਗੁਰਮੀਤ ਸਿੰਘ ਖੁੱਡੀਆਂ ਨੂੰ ਲੋਕ ਸਭਾ bathinda ਤੋਂ ਤੁਹਾਡੇ ਉਮੀਦਵਾਰ ਆਪ ਦੇ ਕਿੰਨੀ ਵੋਟਾਂ ਨਾਲ ਜਿਤਾਉਣ ਜਾ ਰਹੇ ਹੋ?
ਇਹ ਤੁਹਾਨੂੰ ਚਾਰ ਤਰੀਕ ਨੂੰ ਪਤਾ ਲੱਗੇਗਾ। ਮੈਂ ਦੋ ਹਜ਼ਾਰ ਬਾਈ 'ਚ ਵੀ ਕਦੇ ਨਹੀਂ ਕਿਹਾ ਸੀ ਮੈਂ ਕਿੰਨੀਆਂ ਵੋਟਾਂ ਨਾਲ ਜਿੱਤੂ, ਮੈਂ ਕਹਿੰਦਾ ਸੀ ਮੈਂ ਜਿੱਤੂਗਾ, ਗੁਰਮੀਤ ਸਿੰਘ ਖੁੱਡੀਆਂ ਜਿੱਤੂਗਾ।
ਇਹ ਸੀ ਆਮ ਆਦਮੀ ਪਾਰਟੀ ਦੇ bathinda ਦੇ ਐਮਐਲਏ ਜਗਰੂਪ ਸਿੰਘ ਗਿੱਲ, ਜਿਨ੍ਹਾਂ ਨੇ ਕਿਹਾ ਕਿ punjab ਦੀਆਂ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਤੇ ਆਮ ਆਦਮੀ ਪਾਰਟੀ ਜਿੱਤ ਪ੍ਰਾਪਤ ਕਰਨ ਜਾ ਰਹੀ ਹੈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera ਟੀਵੀ, bathinda।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।